ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਭਰਾਵੋ, ਘੱਗਰ ਦਰਿਆ ਦੇ ਕਿਨਾਰੇ ਸਰਦੂਲਗੜ੍ਹ ਬੰਨ੍ਹ ਤੇ ਮਿੱਟੀ ਪੈ ਰਹੀ ਹੈ ਤੇ ਆ ਤੁਸੀਂ ਲੀਹਾ ਦੇਖ ਸਕਦੇ ਹੋ, ਟਰੈਕਟਰ ਦਾ ਪੂਰਾ ਪੂਰਾ ਲੀਹਾ ਹੀ ਆ। ਫਿਰ ਅਗਲਾ ਕਹਿੰਦਾ ਵੀ ਰੁਪਈਏ ਖਾ ਗਏ, ਪਿੰਡ ਵੱਲੋਂ ਬਾਸ਼ ਇਕੱਠੀ ਕਰ ਰਹੀ ਹੈ। ਫਿਰ ਅਗਲਾ ਕਹਿੰਦਾ ਸਾਨੂੰ ਹਿਸਾਬ ਦਿਓ। ਹੁਣ ਕੋਈ ਆਉਂਦਾ ਨਹੀਂ ਬੰਨ੍ਹ ਤੇ, ਮਿੰਨਤਾਂ ਕਰੀ ਜਾਂਦੇ ਆ, ਥੋੜ੍ਹੇ ਬੰਦੇ ਆ ਤੇ ਬੰਨ੍ਹ ਪੂਰਾ ਚੌੜਾ ਕਰਦੇ ਆਉਣੇ ਆ। ਆਹ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੁ ਚੌੜਾ ਬੰਨ੍ਹ ਆ ਇਹ। ਤੇ ਜਿਹੜਾ ਹੁਣ ਟਰੈਕਟਰਾਂ ਨਾਲ ਆਪਾਂ ਪੰਜ ਪੰਜ ਸੌ ਰੁਪਈਆ ਇਕੱਠਾ ਕਰਕੇ ਘਰ ਵਾਂਗਰ ਮਿੱਟੀ ਪਾਈ ਆ, ਰੁਪਈਏ ਤਾਂ ਇਕੱਠੇ ਕਰ ਲਏ, ਪਰ ਬੰਦੇ ਬਹੁਤ ਘੱਟ ਆ ਰਹੇ ਆ। ਕਿਉਂਕਿ ਜੇ ਇਹ ਕਿਤੋਂ ਵੀ ਖੁੱਲ੍ਹਦਾ, ਘੱਗਰ ਖੁੱਲ੍ਹਦੀ ਹੈ, ਬੰਨ੍ਹ ਖੁੱਲ੍ਹਦਾ, ਤਾਂ ਇਹਨੇ ਕਿਸੇ ਨੂੰ ਨਹੀਂ ਬਖਸ਼ਣਾ। ਮੈਂ ਤੁਹਾਨੂੰ ਦਿਖਾਉਣਾ ਵੀ ਕਿੰਨਾ ਕਿੰਨਾ ਚੌੜਾ ਕਰਤਾ, ਅਠਾਰਾਂ ਅਠਾਰਾਂ ਫੁੱਟ, ਕਿਤੋਂ ਵੀਹ ਫੁੱਟ ਐਂ ਚੌੜਾ ਕਰਤਾ ਬੰਨ੍ਹ। ਤੇ ਬੰਦੇ ਵੀ ਬਸ ਕੁਛ ਤਾਂ ਡਰਾਈਵਰ ਨੇ ਟਰੈਕਟਰਾਂ ਵਾਲੇ ਤੇ ਕੋਈ ਦਸ ਬਾਰਾਂ ਬੰਦੇ ਹੀ ਐ। ਫਰਜ਼ ਸਾਰਿਆਂ ਦਾ ਬਣਦਾ ਗਾ। ਪਾਣੀ ਬੇਸ਼ੱਕ ਇਹਦੇ 'ਚ ਉੱਤਰ ਹੀ ਗਿਆ, ਪਰ ਆਪਾਂ ਮਿੱਟੀ ਪਾਈਏ ਕਿਉਂਕਿ ਆਪਾਂ ਨੁਕਸਾਨ ਤੋਂ ਬਚੀਏ। ਜਿਵੇਂ ਕਿ ਦੋ ਹਜ਼ਾਰ ਤੇਈ 'ਚ ਨੁਕਸਾਨ ਕੀਤਾ ਹੈ ਤੇ ਦਸ 'ਚ ਕੀਤਾ, ਉਦੋਂ ਪਹਿਲਾਂ ਕਰਦੀ ਰਹੀ ਹੈ। ਸਮਾਂ ਦੀ ਮਿੱਟੀ ਪੱਕ ਜੂ ਉਦੋਂ ਨੂੰ, ਮੌਕੇ 'ਤੇ ਬਾਈ ਕੁਝ ਨਹੀਂ ਬਣਦਾ ਹੁੰਦਾ ਉਦੋਂ ਨੂੰ ਮਿੱਟੀ ਆ ਨਦੀਨ ਵਗੈਰਾ ਹੋਇਆ। ਦੇਖ ਲਓ ਤੁਸੀਂ, ਟਰੈਕਟਰ ਦਾ ਲੀਹਾ ਸੀ ਤੇ ਕਰਾਹੇ ਚੱਲੀ ਜਾਂਦੇ ਆ, ਅਮਰੀਕ ਖਿੱਚੀ ਜਾਂਦਾ ਕਰਾਹਾ ਸਾਡੇ ਪਿੰਡਾਂ ਜਵਾਨ। ਦੇਖੋ ਕਿੰਨਾ ਕਿੰਨਾ ਢਾਲੀ ਆਉਂਦਾ ਸਾਈਡਾਂ ਤੇ ਇਹ। ਆਹ ਦੇਖੋ ਤੁਸੀਂ ਕਿਹੜੇ ਲੋਟ ਮਿੱਟੀ ਜਾਂਦੀ ਹੈ ਵਿੱਚ, ਪੂਰਾ ਚੌੜਾ ਕਰੀ ਜਾਂਦਾ। ਹਜੇ ਇੱਥੋਂ ਘੱਟ ਚੌੜਾ ਗਾ, ਇੱਥੇ ਹਜੇ ਮਿੱਟੀ ਹੋਰ ਡਿੱਗੂਗੀ, ਪੂਰਾ ਚੌੜਾ ਹੋਈ ਜਾਂਦਾ। ਅੱਜ ਤਰੀਕ ਹੋ ਗਈ ਉੱਨੀ ਅੱਠ ਦੋ ਹਜ਼ਾਰ ਚੌਵੀ, ਉੱਨੀ ਅੱਠ ਦੋ ਹਜ਼ਾਰ ਚੌਵੀ। ਦੇਖੋ ਕਿਹੜੇ ਲੋਟ ਜਾਂਦੀ ਹੈ ਮਿੱਟੀ। ਤੇ ਉੱਥੇ ਦੇਖ ਲਓ ਤੁਸੀਂ ਕਿੰਨਾ ਭੀੜ ਆ। ਤੇ ਆਹ ਦੇਖੋ ਫਿਰ ਇਹ ਦੇਖੋ ਕਿੰਨਾ ਕਿੰਨਾ ਕਰਾਹਾ ਜੇ, ਹੂੰ ਕਿੰਨਾ ਕਿੰਨਾ ਚੌੜਾ ਕਰਤਾ। ਹੁਣ ਤੁਹਾਨੂੰ ਮੈਂ ਪਿੱਛੇ ਦਿਖਾਉਣਾ ਵੀ ਕਿੰਨਾ ਕਿੰਨਾ ਚੌੜਾ ਹੋ ਗਿਆ। ਸਾਡੇ ਕੈਸ਼ੀਅਰ ਸਾਹਿਬ ਵੀ ਉੱਥੇ ਬੈਠੇ ਆ। ਭਰਾਵੋ, ਫਰਜ਼ ਸਾਰਿਆਂ ਦਾ ਬਣਦਾ ਆਪਾਂ ਘਰਾਂ ਚੋਂ ਨਿਕਲੀਏ। ਹੁਣ ਸਮਾਂ ਹੈਗਾ, ਝੋਨੇ ਆਪਣੇ ਗੱਬੇ 'ਚ ਆ ਤੇ ਵਿਹਲੇ ਆ ਸਾਰੇ, ਰੇਹਾਂ ਰੂਹਾਂ ਪੈ ਗਈਆਂ। ਇਹ ਮਾੜਾ ਮੋਟਾ ਕੰਮ ਤਾਂ ਚੱਲਦਾ ਹੀ ਰਹਿੰਦਾ ਵੀ ਡਿਊਟੀਆਂ ਦੇ। ਦੇਖੋ ਉੱਥੇ ਟਰੈਕਟਰ ਦਾ ਲੀਹਾ ਸੀ ਕੱਲਾ, ਇੱਥੋਂ ਦੇਖੋ ਹੁਣ ਤੁਸੀਂ ਬੰਨ ਕਿੰਨਾ ਚੌੜਾ ਕਰਿਆ। ਇੱਥੇ ਵੀ ਕੱਲਾ ਲੀਹਾ ਹੀ ਸੀਗਾ।
ਕਿੰਨੇ ਕਿੰਨੇ ਟਰਾਲੇ ਆ ਗਏ ਬਾਈ?
ਆਓ ਯਾਰ। ਇਹ
ਟਰਾਲੇ ਤਾਂ ਆ ਗਏ ਇੱਕ ਸੌ ਪਚੱਤਰ, ਇੱਕ ਸੌ ਪਚੱਤਰ।
ਹੈਂ, ਇੱਕ ਸੌ ਪਚੱਤਰ ਟਰਾਲਾ ਆ ਗਿਆ ਤੇ ਹੋਰ ਟਰਾਲੇ ਆਈ ਜਾਣੇ ਆ।
ਉਹ ਬਾਕੀ ਇੱਕ ਕਾਪੀ ਅੱਡ ਨਾ ਹੋਵੇ, ਪਹਿਲਾਂ ਵੱਧ ਹੋਣਗੇ,
ਤੇ ਹੈਂ,
ਇੱਕ ਕਾਪੀ ਅੱਡ ਪਹਿਲਾਂ ਵਾਲੀ ਆ, ਵੱਧ ਗਏ।
ਅੱਛਾ ਚੱਲ ਆਪਾਂ ਤਾਂ ਸਾਰਾ ਹਿਸਾਬ ਜਿਹੜਾ ਹੈਗਾ, ਜਿਹੜਾ
ਵੱਧ ਹੋਣ।
ਉਹ ਤਾਂ ਦੇਣੇ ਹੀ ਆਪਣੇ
ਪੰਜ ਪੰਜ ਸੌ ਰੁਪਈਆ ਘਰ ਮਗਰ ਆਇਆ ਜਾਂ ਤੇਲ ਪੈਂਦਾ ਜਾਂ ਕੁਛ ਟਰੈਕਟਰ ਦਾ ਇੱਥੇ ਐਕਸਲ ਟੁੱਟ ਗਿਆ ਤੇ ਉਹ ਤੇ ਵੀ ਵਿਚਾਰੇ ਦਾ ਖਰਚਾ ਹਨਾ।
ਖਾਲਸੇ ਕੋਲੇ ਅੱਡ ਕਾਪੀ ਸੀ ਨਾ।
ਸਵੇਰੇ ਤਾਂ ਬੰਦੇ ਬਹੁਤ ਸੀਗੇ। ਆਹ ਦੇਖ ਲਓ ਤੁਸੀਂ ਬੰਨ
ਵੀ ਆਇਆ ਤਾਂ ਕਰੋ ਯਾਰ, ਬੰਦੇ ਤਾਂ ਆਇਆ ਕਰੋ ਬਾਈ ਯਾਰ, ਕੋਈ ਦਸ ਬੰਦੇ ਤਾਂ ਆਉਣ ਹੀ ਯਾਰ, ਹਨਾ?
ਬੰਨ ਹਾਂ ਹਾਂ
ਸਿਆਣੇ ਬੰਦੇ ਊਂ ਗੇੜਾ ਦੇ ਜਾ ਕਰਨ, ਇੰਨੇ ਨਾਲ ਸਾਡਾ ਹੌਸਲਾ ਰਹਿੰਦਾ ਹੈਗਾ, ਹੈਂ, ਹੌਸਲਾ ਪਿਆ ਰਹਿੰਦਾ।
ਹਾਂ, ਜਿਵੇਂ ਕਿ ਸਿਆਣੇ ਬੰਦੇ ਆਏ ਸੀ ਸਵੇਰੇ, ਹੁਣ ਵੀ ਚਲੋ ਗਾਂਹ ਪਿਛਾਂਹ ਦੋ ਚਾਰ ਜਿਹੜੇ ਬੰਦੇ ਆਏ ਸੀ ਘੱਟ ਆਏ ਸੀ, ਗੇੜਾ ਮਾਰਨ ਗਏ ਅੱਗੇ। ਤੁਸੀਂ ਇੱਥੋਂ ਭਰਾਵੋ ਬੰਨ ਦੇਖ ਸਕਦੇ ਹੋ ਕਿੱਡਾ ਚੌੜਾ ਕਰਤਾ। ਆਹ ਦੇਖੋ ਕਿੰਨਾ ਸ਼ਾਨਦਾਰ ਬੰਨ ਬਣ ਗਿਆ। ਆਹ ਘੱਗਰ ਸ਼ੂਕ ਦਾ ਤੁਰਿਆ ਜਾਂਦਾ, ਭਲਾਂ ਦੀ ਪਾਣੀ ਅੱਜ ਉੱਤਰ ਹੀ ਗਿਆ। ਪਰ ਅਸੀਂ ਸਾਡੇ ਕੰਨਾਂ ਨੂੰ ਹੱਥ ਲੱਗੇ ਆ, ਅੱਗ ਦੀ ਡਰਾਈ ਟਟਿਆਣੇ ਤੋਂ ਡਰਦੀ ਹੈ। ਹੁਣ ਅਸੀਂ ਨਾ ਤਿੰਨਾਂ ਚੋਂ ਆ, ਨਾ ਤੇਰਾਂ ਚੋਂ, ਨਾ ਪਲੇਰਾਂ ਚੋਂ ਆ, ਨਾ ਸਪੇਰਾਂ ਚੋਂ, ਕਿਉਂਕਿ ਝੋਨੇ ਗੱਬੇ 'ਚ ਆ। ਹੁਣ ਜੇ ਇਹ ਖੁੱਲਦੀ ਹੈ, ਨੁਕਸਾਨ ਕਰਦੀ ਹੈ ਤਾਂ ਸਾਡੀਆਂ ਕਣਕਾਂ ਵੀ ਨਹੀਂ ਬੀਜਣੀਆਂ, ਘਰਾਂ ਦਾ ਵੀ ਨੁਕਸਾਨ ਕਰਦੀ ਆ ਤੇ ਬਰੇਤੀ ਪਾ ਦਿੰਦੀ ਹੈ ਖੇਤਾਂ ਦੇ ਵਿੱਚ।
ਗੇੜਾ ਮਾਰਿਆ ਕਰੋ ਵੀਰ।
ਤੇ ਇਹ ਕੇਰਾਂ ਉੱਨੀ ਸੌ ਬਾਹਠ ਚ ਕਹਿੰਦੇ ਸਰਾਧਾਂ ਦੀ ਮੱਸਿਆ ਨੂੰ ਮਾਰ ਗਈ ਸੀ ਹਨਾ, ਉਦੋਂ ਛੋਲੇ ਵਗੈਰਾ ਦਾ ਟਾਈਮ ਹੁੰਦਾ ਸੀਗਾ।
ਹਾਂ, ਖੁੱਲੇ ਹੁੰਦੇ ਸੀ।
ਸਿਆਣੇ ਬਜ਼ੁਰਗ ਸਾਡੇ ਪਿੰਡ ਦੇ ਦੱਸਦੇ ਆ। ਮਿੱਟੀ ਆ ਰਹੀ ਹੈ, ਟਰਾਲੇ ਆਈ ਜਾਂਦੇ ਆ। ਜਿਹੜੀ ਇੱਥੇ ਸੇਵਾ ਲੰਗਰ ਪਾਣੀ ਦੀ, ਉਹ ਗੁਰਦੁਆਰਾ ਸਰੋਵਰ ਸਾਹਿਬ ਪਾਤਸ਼ਾਹੀ ਦਸਵੀਂ ਸਰਦੂਲਗੜ੍ਹ ਵੱਲੋਂ, ਸਾਡੇ ਸ਼ਹਿਰ ਦੇ ਗੁਰੂ ਘਰ ਵੱਲੋਂ ਲੰਗਰ ਪ੍ਰਸ਼ਾਦਾ, ਚਾਹ ਪਾਣੀ ਜਾਂ ਬਹੁਤ ਪ੍ਰਬੰਧ ਆ। ਜਿਵੇਂ ਕੋਈ ਆ ਠੰਡੇ ਦੇ ਗਿਆ, ਠੰਡੇ ਦੀਆਂ ਬੋਤਲਾਂ, ਜਾਂ ਕੋਈ ਖਾਣ ਨੂੰ ਸਮੋਸੇ ਦੇ ਗਏ, ਮੁੰਡੇ ਕੰਮ ਕਰਦੇ ਆ। ਹੁਣ ਕਈ ਅੱਗੇ ਦਰਖਤ ਵੱਢੀ ਜਾਂਦੇ ਆ ਨੌਜਵਾਨ ਮੁੰਡੇ ਜਿਹੜੇ ਡਿੱਕਾ ਲਾਉਂਦੇ ਆ, ਤੇ ਕਈ ਪਿੱਛੇ ਫਿਰਦੇ ਆ।
ਗਰੁੱਪ ਵਾਲਿਆਂ ਨੂੰ ਬੇਨਤੀ ਆ ਜਾਇਆ ਕਰੋ ਵੀਰ।
ਹਾਂ, ਤੇ ਸਾਡਾ ਗਰੁੱਪ ਵੀ ਬਣਿਆ ਹੋਇਆ, ਉਹਨਾਂ 'ਚ ਵੀ ਬੇਨਤੀ ਕਰਦੇ ਹਾਂ ਅਸੀਂ ਵੀ ਭਾਈ ਪਹੁੰਚੋ ਜ਼ਰੂਰ। ਤੇ ਬੰਨ ਵੀਰੋ ਤੁਸੀਂ ਦੇਖ ਸਕਦੇ ਹੋ। ਚਲੋ ਦਰਿਆ ਮੂਹਰੇ ਜ਼ੋਰ ਭਲਾਂ ਦੀ ਨਹੀਂ ਚੱਲਦਾ, ਪਰ ਆਪਣਾ ਜ਼ਿੰਮੇਵਾਰੀ ਫਰਜ਼ ਆ ਵੀ ਆਪਾਂ ਇਹਨੂੰ ਚੌੜਾ ਕਰੀਏ ਬੰਨ ਨੂੰ। ਫਿਰ ਆਪਾਂ ਘਰਾਂ ਮਨ ਸੜਕਾਂ ਨੂੰ ਭੱਜ ਲੈਂਦੇ, ਕੋਈ ਕਿਤੇ ਕੋਈ ਕਿਤੇ। ਤੇ ਵੀ ਆਓ ਸਾਰੇ ਜਣੇ, ਜਿੰਨੀ ਤੇਲ ਦੀ ਮਦਦ ਹੁੰਦੀ ਹੈ ਕੋਈ ਤੇਲ ਦਿਓ, ਜੀ ਤੋਂ ਕਿਸੇ ਤੋਂ ਪੰਜ ਪੰਜ ਸੌ ਰੁਪਈਆ ਘਰ ਮਗਰ ਪਾਇਆ, ਜੇ ਕੋਈ ਵੱਧ ਦਿੰਦਾ ਉਹ ਅਗਲੇ ਦੀ ਇੱਛਾ ਹੈ। ਤੇ ਵਿੱਚ ਕੋਈ ਤੇਲ ਦੇਣ ਵਾਲੇ ਵੀਰ ਵੀ, ਉਹਨਾਂ ਦਾ ਵੀ ਧੰਨਵਾਦ। ਜਿਹੜੇ ਕੋਈ ਭਰਾ ਵੱਧ ਰੁਪਈਏ ਦਿੰਦੇ ਉਹਨਾਂ ਦਾ ਵੀ ਧੰਨਵਾਦ ਆ।
ਮੁੜੇ ਨਹੀਂ ਅੰਦਰੋਂ ਗਏ, ਅੱਗੇ ਅੰਦਰ ਮੁੜੇ ਨਹੀਂ ਗਏ।
ਸਾਰਾ ਹਿਸਾਬ ਸਭ ਕੁਝ ਰੱਖਿਆ ਜਾਊਗਾ।
ਮੰਗਾ ਨਹੀਂ ਸੀ।